ਤਾਂ ਇਸ ਵਕਤ ਮਰਾੜ ਪਿੰਡ ਵਿੱਚ ਮੌਜੂਦ ਹਾਂ। ਬਾਬੂ ਸਿੰਘ ਮਾਨ ਜੀ ਦੇ ਧਰਮ ਪਤਨੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਅਤੇ ਅਯਾਲੀ ਸਾਹਿਬ ਪਹੁੰਚੇ ਹੋਏ ਨੇ। ਅਯਾਲੀ ਸਾਹਿਬ, ਸਭ ਤੋਂ ਪਹਿਲੇ ਮਾਤਾ ਜੀ ਦੀ ਸ਼ਖਸੀਅਤ ਦੀ ਗੱਲ ਕੀਤੀ ਜਾਵੇ ਤਾਂ ਮਿਲੇ ਹੋ ਬਹੁਤ ਵਾਰ ਤੁਸੀਂ, ਕਿਹੋ ਜਿਹੀ ਸ਼ਖਸੀਅਤ ਸੀ ਕਿ ਜਿਨ੍ਹਾਂ ਨੂੰ ਅੱਜ ਸਾਰੇ ਲੋਕ ਮਿਸ ਕਰ ਰਹੇ ਨੇ?
ਦੇਖੋ ਸਾਹਿਬ, ਬਾਬੂ ਸਿੰਘ ਜੀ ਮਾਨ, ਜਿਹੜੇ ਮਾਨ ਮਰਾੜ੍ਹਾਂ ਵਾਲੇ ਦੇ ਨਾਂ ਨਾਲ ਜਾਣੇ ਜਾਂਦੇ ਨੇ, ਸੋ ਉਹਨਾਂ ਦੇ ਧਰਮ ਪਤਨੀ ਬੀਬੀ ਗੁਰਨਾਮ ਕੌਰ ਜੀ, ਜੋ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਸਦਾ ਲਈ ਵਿਛੜ ਗਏ, ਜੋ ਮੈਂ ਸਮਝਦਾ ਇੱਕ ਬਹੁਤ ਹੀ ਦੁਖਦਾਈ ਘਟਨਾ। ਸੋ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੇ ਹੀ ਮਾਨ ਪਰਿਵਾਰ ਦੇ ਨਾਲ, ਅਮਿਤੋਜ ਮਾਨ ਜੀ ਦੇ ਨਾਲ, ਬਾਬੂ ਸਿੰਘ ਮਾਨ ਜੀ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਹੋਇਆ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਸ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਕਿਸੇ ਵੀ ਇਨਸਾਨ ਦੀ ਕਾਮਯਾਬੀ ਦੇ ਵਿੱਚ ਔਰਤ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। ਬਾਬੂ ਸਿੰਘ ਜੀ ਮਾਨ ਜੋ ਇਸ ਪਿੰਡ ਦੇ ਵਿੱਚ ਉੱਠ ਕੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ, ਬਹੁਤ ਵੱਡੀ ਜਿਹੜੀ ਸਾਨੂੰ ਜਿਹੜੇ ਉਹਨਾਂ ਨੇ ਗੀਤ ਲਿਖੇ ਨੇ, ਜਿਹੜੇ ਉਹਨਾਂ ਨੇ ਸਮਾਜਿਕ, ਧਾਰਮਿਕ ਹਰ ਖੇਤਰ ਜੋ ਸਾਡੀ ਅਸਲੀ ਸੱਚਾਈ ਆ ਪੇਂਡੂ ਜੀਵਨ ਦੀ, punjab ਦੀ, ਉਹਨੂੰ ਗੀਤਾਂ ਰਾਹੀਂ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਬਹੁਤ ਵੱਡੀ ਸਾਡੇ ਜਿਹੜੀ ਸੱਭਿਆਚਾਰ ਨੂੰ ਉਹਨਾਂ ਦੀ ਦੇਣ ਹੈਗੀ ਆ। ਸੋ ਜੇ ਉਹ ਇੱਥੇ ਤੱਕ ਪਹੁੰਚਿਆ ਤਾਂ ਉਹਦੇ ਪਿੱਛੇ ਬੀਬੀ ਦਾ ਬਹੁਤ ਵੱਡਾ ਰੋਲ ਸੀਗਾ। ਸੋ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਚੰਗੀ ਸੇਧ ਦਿੱਤੀ ਆ। ਉਹਨਾਂ ਦੇ ਬੇਟੇ ਬੱਚੇ ਅੱਜ ਸਮਾਜ ਦੇ ਵਿੱਚ ਜੋ ਸਮਾਜਿਕ ਖੇਤਰ ਦੇ ਵਿੱਚ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਜੋ ਪੈੜਾਂ ਪਾ ਰਹੇ ਨੇ ਅਮਿਤੋਜ ਮਾਨ ਜੀ, ਸੋ ਉਹ ਵੀ ਸਾਰਾ ਸਿਹਰਾ ਮਾਤਾ ਜੀ ਨੂੰ ਜਾਂਦਾ। ਸੋ ਉਹਨਾਂ ਦੇ ਜਾਣ ਦਾ ਵੱਡਾ ਘਾਟਾ ਪਰਿਵਾਰ ਲਈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਸਰ, ਕਿਸ ਤਰੀਕੇ ਦੀ ਸਿੱਖਿਆਵਾਂ ਲੈਣ ਦੀ ਲੋੜ ਅੱਜ ਕੱਲ੍ਹ ਦੇ ਬੱਚਿਆਂ ਨੂੰ, ਕਿਉਂਕਿ ਕਹਿੰਦੇ ਕਿ ਬਾਬੂ ਸਿੰਘ ਮਾਨ ਜੀ ਛੋਟੇ ਜਿਹੇ ਪਿੰਡ ਤੋਂ ਉੱਠੇ ਨੇ ਅਤੇ ਅੱਜ ਦੁਨੀਆ ਵਿੱਚ ਜਾਣੇ ਜਾਂਦੇ ਨੇ?
ਇਹ ਦੇਖੋ, ਤੁਸੀਂ ਜਦੋਂ ਮਿਹਨਤ ਕਰੋਗੇ ਕਿਸੇ ਵੀ ਖੇਤਰ ਦੇ ਵਿੱਚ ਤਾਂ ਫਲ ਜ਼ਰੂਰ ਮਿਲਦਾ ਵਾ। ਬਾਕੀ ਕੁਛ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਤੁਹਾਡੇ ਕੋਲੇ ਕੁਛ ਬਾਈ ਬਰਥ ਤੁਹਾਨੂੰ ਜਿਹੜੀ ਕਲਾ ਤੁਹਾਡੇ ਅੰਦਰ ਹੁੰਦੀ ਆ। ਮੈਂ ਅੱਜ ਕਾਫੀ ਗੱਲਾਂ ਬਾਬੂ ਸਿੰਘ ਮਾਨ ਜੀ ਨਾਲ ਕਰ ਰਿਹਾ ਸੀ ਕਿ ਉਹ 15 ਮਿੰਟ 'ਚ ਗੀਤ ਲਿਖ ਦਿੰਦੇ ਨੇ ਨਾ, ਇਹ ਪਰਮਾਤਮਾ ਦੀ ਕਿਰਪਾ ਸੀ ਉਹਨਾਂ 'ਤੇ। ਹਾਂ, ਬਾਕੀ ਕੁਛ ਗੱਲਾਂ ਗੋਡ ਗਿਫਟਡ ਹੁੰਦੀਆਂ, ਕੁਛ ਤੁਸੀਂ ਆਪਣੀ ਮਿਹਨਤ ਦੇ ਨਾਲ, ਅਤੇ ਬਾਕੀ ਇਨਸਾਨ ਕੋਸ਼ਿਸ਼ ਕਰੇ ਤਾਂ ਜ਼ਿੰਦਗੀ 'ਚ ਕਾਮਯਾਬ ਜ਼ਰੂਰ ਹੁੰਦਾ, ਲੇਕਿਨ ਆਪਣੇ ਮਾਤਾ ਪਿਤਾ ਦਾ ਜਿਹੜਾ ਸਤਿਕਾਰ, ਉਹਨਾਂ ਦੀ ਸੇਵਾ ਸੰਭਾਲ, ਇਹ ਬੜਾ ਜ਼ਰੂਰੀ ਆ। ਸੋ ਹਰੇਕ ਨੂੰ ਚਾਹੀਦਾ ਕਿ ਜਿਹੜੇ ਉਹ ਭਾਗਾਂ ਵਾਲੇ ਜਿਨ੍ਹਾਂ ਦੇ ਮਾਂ ਪਿਓ ਜਿਉਂਦੇ ਨੇ, ਸੋ ਉਹਨਾਂ ਦੀ ਜਿੰਨੀ ਹੋ ਸਕਦਾ ਉਹ ਸੇਵਾ ਸੰਭਾਲ ਅਤੇ ਉਹਨਾਂ ਦਾ ਸਤਿਕਾਰ ਕਰਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਅਤੇ ਉਹਨਾਂ ਤੋਂ ਤੁਸੀਂ ਸੇਧ ਲੈ ਕੇ ਅੱਗੇ ਚੱਲੋਗੇ ਤਾਂ ਜ਼ਿੰਦਗੀ 'ਚ ਕਦੇ ਫਿਰ ਤੁਹਾਨੂੰ ਕਦੇ ਨਿਰਾਸ਼ਾ ਨਹੀਂ ਮਿਲੂਗੀ।
ਵੈਰੀ ਮਚ। ਤਾਂ ਬਿਲਕੁਲ Manpreet Ayali ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਮਾਨ ਮਰਾੜ੍ਹਾਂ ਵਾਲੇ ਜਿਹੜੇ ਨੇ, ਉਹਨਾਂ ਦੀ ਧਰਮ ਪਤਨੀ ਜਿਹੜੇ ਨੇ, ਉਹਨਾਂ ਦੇ ਅੰਤਿਮ ਅਰਦਾਸ ਅੱਜ ਹੋ ਰਹੀ ਹੈ, ਜਿੱਥੇ ਕਿ ਇਹ ਪਹੁੰਚੇ ਹੋਏ ਸੀਗੇ ਅਤੇ ਮਰਾੜ ਕਲਾਂ ਤੋਂ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਇਸ ਵਕਤ ਮਰਾੜ ਪਿੰਡ ਵਿੱਚ ਮੌਜੂਦ ਹਾਂ। ਬਾਬੂ ਸਿੰਘ ਮਾਨ ਜੀ ਦੇ ਧਰਮ ਪਤਨੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਅਤੇ ਅਯਾਲੀ ਸਾਹਿਬ ਪਹੁੰਚੇ ਹੋਏ ਨੇ। ਅਯਾਲੀ ਸਾਹਿਬ, ਸਭ ਤੋਂ ਪਹਿਲੇ ਮਾਤਾ ਜੀ ਦੀ ਸ਼ਖਸੀਅਤ ਦੀ ਗੱਲ ਕੀਤੀ ਜਾਵੇ ਤਾਂ ਮਿਲੇ ਹੋ ਬਹੁਤ ਵਾਰ ਤੁਸੀਂ, ਕਿਹੋ ਜਿਹੀ ਸ਼ਖਸੀਅਤ ਸੀ ਕਿ ਜਿਨ੍ਹਾਂ ਨੂੰ ਅੱਜ ਸਾਰੇ ਲੋਕ ਮਿਸ ਕਰ ਰਹੇ ਨੇ?
ਦੇਖੋ ਸਾਹਿਬ, ਬਾਬੂ ਸਿੰਘ ਜੀ ਮਾਨ, ਜਿਹੜੇ ਮਾਨ ਮਰਾੜ੍ਹਾਂ ਵਾਲੇ ਦੇ ਨਾਂ ਨਾਲ ਜਾਣੇ ਜਾਂਦੇ ਨੇ, ਸੋ ਉਹਨਾਂ ਦੇ ਧਰਮ ਪਤਨੀ ਬੀਬੀ ਗੁਰਨਾਮ ਕੌਰ ਜੀ, ਜੋ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਸਦਾ ਲਈ ਵਿਛੜ ਗਏ, ਜੋ ਮੈਂ ਸਮਝਦਾ ਇੱਕ ਬਹੁਤ ਹੀ ਦੁਖਦਾਈ ਘਟਨਾ। ਸੋ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੇ ਹੀ ਮਾਨ ਪਰਿਵਾਰ ਦੇ ਨਾਲ, ਅਮਿਤੋਜ ਮਾਨ ਜੀ ਦੇ ਨਾਲ, ਬਾਬੂ ਸਿੰਘ ਮਾਨ ਜੀ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਹੋਇਆ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਸ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਕਿਸੇ ਵੀ ਇਨਸਾਨ ਦੀ ਕਾਮਯਾਬੀ ਦੇ ਵਿੱਚ ਔਰਤ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। ਬਾਬੂ ਸਿੰਘ ਜੀ ਮਾਨ ਜੋ ਇਸ ਪਿੰਡ ਦੇ ਵਿੱਚ ਉੱਠ ਕੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ, ਬਹੁਤ ਵੱਡੀ ਜਿਹੜੀ ਸਾਨੂੰ ਜਿਹੜੇ ਉਹਨਾਂ ਨੇ ਗੀਤ ਲਿਖੇ ਨੇ, ਜਿਹੜੇ ਉਹਨਾਂ ਨੇ ਸਮਾਜਿਕ, ਧਾਰਮਿਕ ਹਰ ਖੇਤਰ ਜੋ ਸਾਡੀ ਅਸਲੀ ਸੱਚਾਈ ਆ ਪੇਂਡੂ ਜੀਵਨ ਦੀ, ਪੰਜਾਬ ਦੀ, ਉਹਨੂੰ ਗੀਤਾਂ ਰਾਹੀਂ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਬਹੁਤ ਵੱਡੀ ਸਾਡੇ ਜਿਹੜੀ ਸੱਭਿਆਚਾਰ ਨੂੰ ਉਹਨਾਂ ਦੀ ਦੇਣ ਹੈਗੀ ਆ। ਸੋ ਜੇ ਉਹ ਇੱਥੇ ਤੱਕ ਪਹੁੰਚਿਆ ਤਾਂ ਉਹਦੇ ਪਿੱਛੇ ਬੀਬੀ ਦਾ ਬਹੁਤ ਵੱਡਾ ਰੋਲ ਸੀਗਾ। ਸੋ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਚੰਗੀ ਸੇਧ ਦਿੱਤੀ ਆ। ਉਹਨਾਂ ਦੇ ਬੇਟੇ ਬੱਚੇ ਅੱਜ ਸਮਾਜ ਦੇ ਵਿੱਚ ਜੋ ਸਮਾਜਿਕ ਖੇਤਰ ਦੇ ਵਿੱਚ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਜੋ ਪੈੜਾਂ ਪਾ ਰਹੇ ਨੇ ਅਮਿਤੋਜ ਮਾਨ ਜੀ, ਸੋ ਉਹ ਵੀ ਸਾਰਾ ਸਿਹਰਾ ਮਾਤਾ ਜੀ ਨੂੰ ਜਾਂਦਾ। ਸੋ ਉਹਨਾਂ ਦੇ ਜਾਣ ਦਾ ਵੱਡਾ ਘਾਟਾ ਪਰਿਵਾਰ ਲਈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਸਰ, ਕਿਸ ਤਰੀਕੇ ਦੀ ਸਿੱਖਿਆਵਾਂ ਲੈਣ ਦੀ ਲੋੜ ਅੱਜ ਕੱਲ੍ਹ ਦੇ ਬੱਚਿਆਂ ਨੂੰ, ਕਿਉਂਕਿ ਕਹਿੰਦੇ ਕਿ ਬਾਬੂ ਸਿੰਘ ਮਾਨ ਜੀ ਛੋਟੇ ਜਿਹੇ ਪਿੰਡ ਤੋਂ ਉੱਠੇ ਨੇ ਅਤੇ ਅੱਜ ਦੁਨੀਆ ਵਿੱਚ ਜਾਣੇ ਜਾਂਦੇ ਨੇ?
ਇਹ ਦੇਖੋ, ਤੁਸੀਂ ਜਦੋਂ ਮਿਹਨਤ ਕਰੋਗੇ ਕਿਸੇ ਵੀ ਖੇਤਰ ਦੇ ਵਿੱਚ ਤਾਂ ਫਲ ਜ਼ਰੂਰ ਮਿਲਦਾ ਵਾ। ਬਾਕੀ ਕੁਛ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਤੁਹਾਡੇ ਕੋਲੇ ਕੁਛ ਬਾਈ ਬਰਥ ਤੁਹਾਨੂੰ ਜਿਹੜੀ ਕਲਾ ਤੁਹਾਡੇ ਅੰਦਰ ਹੁੰਦੀ ਆ। ਮੈਂ ਅੱਜ ਕਾਫੀ ਗੱਲਾਂ ਬਾਬੂ ਸਿੰਘ ਮਾਨ ਜੀ ਨਾਲ ਕਰ ਰਿਹਾ ਸੀ ਕਿ ਉਹ 15 ਮਿੰਟ 'ਚ ਗੀਤ ਲਿਖ ਦਿੰਦੇ ਨੇ ਨਾ, ਇਹ ਪਰਮਾਤਮਾ ਦੀ ਕਿਰਪਾ ਸੀ ਉਹਨਾਂ 'ਤੇ। ਹਾਂ, ਬਾਕੀ ਕੁਛ ਗੱਲਾਂ ਗੋਡ ਗਿਫਟਡ ਹੁੰਦੀਆਂ, ਕੁਛ ਤੁਸੀਂ ਆਪਣੀ ਮਿਹਨਤ ਦੇ ਨਾਲ, ਅਤੇ ਬਾਕੀ ਇਨਸਾਨ ਕੋਸ਼ਿਸ਼ ਕਰੇ ਤਾਂ ਜ਼ਿੰਦਗੀ 'ਚ ਕਾਮਯਾਬ ਜ਼ਰੂਰ ਹੁੰਦਾ, ਲੇਕਿਨ ਆਪਣੇ ਮਾਤਾ ਪਿਤਾ ਦਾ ਜਿਹੜਾ ਸਤਿਕਾਰ, ਉਹਨਾਂ ਦੀ ਸੇਵਾ ਸੰਭਾਲ, ਇਹ ਬੜਾ ਜ਼ਰੂਰੀ ਆ। ਸੋ ਹਰੇਕ ਨੂੰ ਚਾਹੀਦਾ ਕਿ ਜਿਹੜੇ ਉਹ ਭਾਗਾਂ ਵਾਲੇ ਜਿਨ੍ਹਾਂ ਦੇ ਮਾਂ ਪਿਓ ਜਿਉਂਦੇ ਨੇ, ਸੋ ਉਹਨਾਂ ਦੀ ਜਿੰਨੀ ਹੋ ਸਕਦਾ ਉਹ ਸੇਵਾ ਸੰਭਾਲ ਅਤੇ ਉਹਨਾਂ ਦਾ ਸਤਿਕਾਰ ਕਰਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਅਤੇ ਉਹਨਾਂ ਤੋਂ ਤੁਸੀਂ ਸੇਧ ਲੈ ਕੇ ਅੱਗੇ ਚੱਲੋਗੇ ਤਾਂ ਜ਼ਿੰਦਗੀ 'ਚ ਕਦੇ ਫਿਰ ਤੁਹਾਨੂੰ ਕਦੇ ਨਿਰਾਸ਼ਾ ਨਹੀਂ ਮਿਲੂਗੀ।
ਵੈਰੀ ਮਚ। ਤਾਂ ਬਿਲਕੁਲ Manpreet Ayali ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਮਾਨ ਮਰਾੜ੍ਹਾਂ ਵਾਲੇ ਜਿਹੜੇ ਨੇ, ਉਹਨਾਂ ਦੀ ਧਰਮ ਪਤਨੀ ਜਿਹੜੇ ਨੇ, ਉਹਨਾਂ ਦੇ ਅੰਤਿਮ ਅਰਦਾਸ ਅੱਜ ਹੋ ਰਹੀ ਹੈ, ਜਿੱਥੇ ਕਿ ਇਹ ਪਹੁੰਚੇ ਹੋਏ ਸੀਗੇ ਅਤੇ ਮਰਾੜ ਕਲਾਂ ਤੋਂ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਇਸ ਵਕਤ ਮਰਾੜ ਪਿੰਡ ਵਿੱਚ ਮੌਜੂਦ ਹਾਂ। ਬਾਬੂ ਸਿੰਘ ਮਾਨ ਜੀ ਦੇ ਧਰਮ ਪਤਨੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਅਤੇ ਅਯਾਲੀ ਸਾਹਿਬ ਪਹੁੰਚੇ ਹੋਏ ਨੇ। ਅਯਾਲੀ ਸਾਹਿਬ, ਸਭ ਤੋਂ ਪਹਿਲੇ ਮਾਤਾ ਜੀ ਦੀ ਸ਼ਖਸੀਅਤ ਦੀ ਗੱਲ ਕੀਤੀ ਜਾਵੇ ਤਾਂ ਮਿਲੇ ਹੋ ਬਹੁਤ ਵਾਰ ਤੁਸੀਂ, ਕਿਹੋ ਜਿਹੀ ਸ਼ਖਸੀਅਤ ਸੀ ਕਿ ਜਿਨ੍ਹਾਂ ਨੂੰ ਅੱਜ ਸਾਰੇ ਲੋਕ ਮਿਸ ਕਰ ਰਹੇ ਨੇ?
ਦੇਖੋ ਸਾਹਿਬ, ਬਾਬੂ ਸਿੰਘ ਜੀ ਮਾਨ ਜਿਹੜੇ ਮਾਨ ਮਰਾੜ੍ਹਾਂ ਵਾਲੇ ਦੇ ਨਾਂ ਨਾਲ ਜਾਣੇ ਜਾਂਦੇ ਨੇ, ਸੋ ਉਹਨਾਂ ਦੇ ਧਰਮ ਪਤਨੀ ਬੀਬੀ ਗੁਰਨਾਮ ਕੌਰ ਜੀ ਜੋ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਸਦਾ ਲਈ ਵਿਛੜ ਗਏ, ਜੋ ਮੈਂ ਸਮਝਦਾ ਇੱਕ ਬਹੁਤ ਹੀ ਦੁਖਦਾਈ ਘਟਨਾ। ਸੋ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੇ ਹੀ ਮਾਨ ਪਰਿਵਾਰ ਦੇ ਨਾਲ, ਅਮਿਤੋਜ ਮਾਨ ਜੀ ਦੇ ਨਾਲ, ਬਾਬੂ ਸਿੰਘ ਮਾਨ ਜੀ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਹੋਇਆ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਸ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਕਿਸੇ ਵੀ ਇਨਸਾਨ ਦੀ ਕਾਮਯਾਬੀ ਦੇ ਵਿੱਚ ਔਰਤ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ।
ਬਾਬੂ ਸਿੰਘ ਜੀ ਮਾਨ ਜੋ ਇਸ ਪਿੰਡ ਦੇ ਵਿੱਚ ਉੱਠ ਕੇ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ, ਬਹੁਤ ਵੱਡੀ ਜਿਹੜੀ ਸਾਨੂੰ ਜਿਹੜੇ ਉਹਨਾਂ ਨੇ ਗੀਤ ਲਿਖੇ ਨੇ, ਜਿਹੜੇ ਉਹਨਾਂ ਨੇ ਉਹ ਸਮਾਜਿਕ, ਧਾਰਮਿਕ ਹਰ ਖੇਤਰ ਜੋ ਸਾਡੀ ਅਸਲੀ ਸੱਚਾਈ ਆ ਪੇਂਡੂ ਜੀਵਨ ਦੀ, punjab ਦੀ, ਉਹਨੂੰ ਗੀਤਾਂ ਰਾਹੀਂ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਬਹੁਤ ਵੱਡੀ ਸਾਡੇ ਜਿਹੜੀ ਸੱਭਿਆਚਾਰ ਨੂੰ ਉਹਨਾਂ ਦੀ ਦੇਣ ਹੈਗੀ ਆ। ਸੋ ਜੇ ਉਹ ਇੱਥੇ ਤੱਕ ਪਹੁੰਚਿਆ ਤਾਂ ਉਹਦੇ ਪਿੱਛੇ ਬੀਬੀ ਦਾ ਬਹੁਤ ਵੱਡਾ ਰੋਲ ਸੀਗਾ। ਸੋ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਚੰਗੀ ਸੇਧ ਦਿੱਤੀ ਆ। ਉਹਨਾਂ ਦੇ ਬੇਟੇ ਬੱਚੇ ਅੱਜ ਸਮਾਜ ਦੇ ਵਿੱਚ ਜੋ ਸਮਾਜਿਕ ਖੇਤਰ ਦੇ ਵਿੱਚ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਜੋ ਪੈੜਾਂ ਪਾ ਰਹੇ ਨੇ ਅਮਿਤੋਜ ਮਾਨ ਜੀ, ਸੋ ਉਹ ਵੀ ਸਾਰਾ ਸਿਹਰਾ ਮਾਤਾ ਜੀ ਨੂੰ ਜਾਂਦਾ। ਸੋ ਉਹਨਾਂ ਦੇ ਜਾਣ ਦਾ ਵੱਡਾ ਘਾਟਾ ਪਰਿਵਾਰ ਲਈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਸਰ, ਕਿਸ ਤਰੀਕੇ ਦੀ ਸਿੱਖਿਆਵਾਂ ਲੈਣ ਦੀ ਲੋੜ ਅੱਜ ਕੱਲ੍ਹ ਦੇ ਬੱਚਿਆਂ ਨੂੰ, ਕਿਉਂਕਿ ਕਹਿੰਦੇ ਕਿ ਬਾਬੂ ਸਿੰਘ ਮਾਨ ਜੀ ਛੋਟੇ ਜਿਹੇ ਪਿੰਡ ਤੋਂ ਉੱਠੇ ਨੇ ਅਤੇ ਅੱਜ ਦੁਨੀਆ ਵਿੱਚ ਜਾਣੇ ਜਾਂਦੇ ਨੇ?
ਇਹ ਦੇਖੋ, ਤੁਸੀਂ ਜਦੋਂ ਮਿਹਨਤ ਕਰੋਗੇ ਕਿਸੇ ਵੀ ਖੇਤਰ ਦੇ ਵਿੱਚ ਤਾਂ ਫਲ ਜ਼ਰੂਰ ਮਿਲਦਾ ਵਾ। ਬਾਕੀ ਕੁਛ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਤੁਹਾਡੇ ਕੋਲੇ ਕੁਛ ਬਾਈ ਬਰਥ ਤੁਹਾਨੂੰ ਜਿਹੜੀ ਕਲਾ ਤੁਹਾਡੇ ਅੰਦਰ ਹੁੰਦੀ ਆ। ਮੈਂ ਅੱਜ ਕਾਫੀ ਗੱਲਾਂ ਬਾਬੂ ਸਿੰਘ ਮਾਨ ਜੀ ਨਾਲ ਕਰ ਰਿਹਾ ਸੀ ਕਿ ਉਹ 15 ਮਿੰਟ 'ਚ ਗੀਤ ਲਿਖ ਦਿੰਦੇ ਨੇ ਨਾ, ਇਹ ਪਰਮਾਤਮਾ ਦੀ ਕਿਰਪਾ ਸੀ ਉਹਨਾਂ 'ਤੇ। ਹਾਂ, ਬਾਕੀ ਕੁਛ ਗੱਲਾਂ ਗੋਡ ਗਿਫਟਡ ਹੁੰਦੀਆਂ, ਕੁਛ ਤੁਸੀਂ ਆਪਣੀ ਮਿਹਨਤ ਦੇ ਨਾਲ, ਅਤੇ ਬਾਕੀ ਇਨਸਾਨ ਕੋਸ਼ਿਸ਼ ਕਰੇ ਤਾਂ ਜ਼ਿੰਦਗੀ 'ਚ ਕਾਮਯਾਬ ਜ਼ਰੂਰ ਹੁੰਦਾ, ਲੇਕਿਨ ਆਪਣੇ ਮਾਤਾ ਪਿਤਾ ਦਾ ਜਿਹੜਾ ਸਤਿਕਾਰ, ਉਹਨਾਂ ਦੀ ਸੇਵਾ ਸੰਭਾਲ, ਇਹ ਬੜਾ ਜ਼ਰੂਰੀ ਆ। ਸੋ ਹਰੇਕ ਨੂੰ ਚਾਹੀਦਾ ਕਿ ਜਿਹੜੇ ਉਹ ਭਾਗਾਂ ਵਾਲੇ ਜਿਨ੍ਹਾਂ ਦੇ ਮਾਂ ਪਿਓ ਜਿਉਂਦੇ ਨੇ, ਸੋ ਉਹਨਾਂ ਦੀ ਜਿੰਨੀ ਹੋ ਸਕਦਾ ਉਹ ਸੇਵਾ ਸੰਭਾਲ ਅਤੇ ਉਹਨਾਂ ਦਾ ਸਤਿਕਾਰ ਕਰਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਅਤੇ ਉਹਨਾਂ ਤੋਂ ਤੁਸੀਂ ਸੇਧ ਲੈ ਕੇ ਅੱਗੇ ਚੱਲੋਗੇ ਤਾਂ ਜ਼ਿੰਦਗੀ 'ਚ ਕਦੇ ਫਿਰ ਤੁਹਾਨੂੰ ਕਦੇ ਨਿਰਾਸ਼ਾ ਨਹੀਂ ਮਿਲੂਗੀ।
ਵੈਰੀ ਮਚ। ਤਾਂ ਬਿਲਕੁਲ Manpreet Ayali ਜੀ ਸਾਡੇ ਨਾਲ ਮੌਜੂਦ ਸੀਗੇ। ਤਾਂ ਮਾਨ ਮਰਾੜ੍ਹਾਂ ਵਾਲੇ ਜਿਹੜੇ ਨੇ, ਉਹਨਾਂ ਦੀ ਧਰਮ ਪਤਨੀ ਜਿਹੜੇ ਨੇ, ਉਹਨਾਂ ਦੇ ਅੰਤਿਮ ਅਰਦਾਸ ਅੱਜ ਹੋ ਰਹੀ ਹੈ, ਜਿੱਥੇ ਕਿ ਇਹ ਪਹੁੰਚੇ ਹੋਏ ਸੀਗੇ ਅਤੇ ਮਰਾੜ ਕਲਾਂ ਤੋਂ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪਿੰਡ ਮਰਾੜ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV.